ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕੰਗਨਾ ਰਣੌਤ ਦੇ ਥੱਪੜ ਕਾਂਡ ਦੀ। ਥੱਪੜ ਕਾਂਡ ਦੇ ਮਾਮਲੇ ਦੇ ਵਿੱਚ ਬਹੁਤ ਹੀ ਮਤਲਬ ਜਿਹੜੇ ਸੀਨੀਅਰ ਆਗੂਆਂ ਦੇ ਵੀ ਬਿਆਨ ਆ ਰਹੇ ਨੇ ਤੇ ਕੁਝ ਕੰਗਨਾ ਰਣੌਤ ਦੇ ਹੱਕ ਵਿੱਚ ਬਿਆਨ ਦੇ ਰਹੇ ਨੇ। ਬਾਲੀਵੁੱਡ ਕੰਗਨਾ ਰਣੌਤ ਦੇ ਖਿਲਾਫ ਖੜਾ, ਆਪਣੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆ ਗਿਆਗਾ। ਤੇ ਸੋ ਦੋਸਤੋ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੰਗਨਾ ਰਣੌਤ ਨੂੰ ਸਭ ਤੋਂ ਪਹਿਲਾਂ ਬਾਲੀਵੁੱਡ ਦੇ ਵਿੱਚੋਂ ਹੀ ਬਹੁਤ ਵੱਡਾ ਧੱਕਾ ਲੱਗਿਆਗਾ, ਕਿਉਂਕਿ ਬਾਲੀਵੁੱਡ ਦੇ ਇੱਕ ਸਿੰਗਰ ਤੇ ਇਸ ਉਹਦੇ ਨਾਲ ਸੰਬੰਧਿਤ ਵਿਅਕਤੀ ਵੱਲੋਂ ਕੁਲਵਿੰਦਰ ਕੌਰ ਨੂੰ ਨੌਕਰੀ ਦੀ ਪੇਸ਼ਕਸ਼ ਕੀਤੀ ਗਈ ਹੈ ਕਿ ਮੈਂ ਉਹਨਾਂ ਨੂੰ ਨੌਕਰੀ ਦੇਵਾਂਗਾ। ਸੁਖਬੀਰ ਬਾਦਲ ਦਾ ਵੀ ਕੁਲਵਿੰਦਰ ਕੌਰ ਦੇ ਹੱਕ 'ਚ ਬਿਆਨ ਆਇਆ, ਐਸਜੀਪੀਸੀ ਦੇ ਪ੍ਰਧਾਨ ਦਾ ਵੀ ਉਹਦੇ ਹੱਕ ਵਿੱਚ ਬਿਆਨ ਆਇਆ, ਹੋਰ ਅਨੇਕਾਂ ਆਗੂਆਂ ਦੇ ਉਹਦੇ ਹੱਕ ਵਿੱਚ ਬਿਆਨ ਆਏ ਨੇ। ਪਰ ਮੀਕਾ, ਜਿਹੜਾ ਗਾਉਣ ਵਾਲਾ ਮੀਕਾ, ਉਹਨੇ ਕੰਗਨਾ ਰਣੌਤ ਦੇ ਹੱਕ ਵਿੱਚ ਬਿਆਨ ਦਿੱਤਾਗਾ। ਦੋਸਤੋ, ਜਿਹੜੀ ਕੰਗਨਾ ਰਣੌਤ ਨੇ ਇੱਕ ਬਿਆਨ ਦਿੱਤਾਗਾ, ਉਹਦੇ ਤੇ ਸਖਤ ਇਤਰਾਜ਼ ਉੱਠਣਾ ਸ਼ੁਰੂ ਹੋ ਗਿਆ। ਕੰਗਨਾ ਰਣੌਤ ਕਿਉਂਕਿ ਦੋਸਤੋ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਅੱਤਵਾਦ ਨਾਲ ਇਸ ਗੱਲ ਨੂੰ ਜੋੜਦੀ ਹੈ, ਫਿਰ ਕਹਿੰਦੀ ਹੈ ਕਿ ਇਹ ਖਾਲਿਸਤਾਨੀਆਂ ਦੇ ਮਤਲਬ ਉਸ ਵੱਲੋਂ ਇਹਨੂੰ ਜੋੜਿਆ ਜਾ ਰਿਹਾ। ਔਰ ਉਸ ਤੋਂ ਵੀ ਅੱਗੇ ਜਾ ਕੇ ਜਿਹੜਾ ਕੰਗਨਾ ਰਣੌਤ ਦਾ ਤਾਜ਼ਾ ਬਿਆਨ ਆਇਆ ਦੋਸਤੋ, ਉਹ ਤਾਂ ਮਤਲਬ ਜਿਹੜੀ ਆਪਾਂ ਕਹਿ ਦਿੰਦੇ ਆ ਨਾ, ਉਹਦੇ ਮੱਤ ਦੀ ਕੰਗਾਲਪਣੇ ਦਾ ਜਿਹੜਾ ਪਤਾ ਲੱਗਦਾਗਾ ਕਿ ਕਿੰਨਾ ਇਹ ਆਪਦੇ ਦਿਮਾਗ ਕੰਨੀਓਂ ਪੈਦਲ ਹੈ। ਉਹਨੇ ਕਿਹਾ ਕਿ ਇਹ ਜਿਹੜਾ ਥੱਪੜ ਕਾਂਡ ਹੈ, ਇਹ ਬਲਾਤਕਾਰ ਦੇ ਬਰਾਬਰ ਦੀ ਕਾਰਵਾਈ ਆ। ਉਹਨੇ ਕਿਹਾ ਕਿ ਇਹ ਇੱਕ ਬਲਾਤਕਾਰ ਦੇ ਬਰਾਬਰ ਦਾ, ਮਤਲਬ ਉਹਨੇ ਕਿਹਾਗਾ ਕਿ ਜਦੋਂ ਕਿਸੇ ਦੇ ਸਰੀਰ ਨੂੰ ਉਹਦੀ ਮਰਜ਼ੀ ਤੋਂ ਬਿਨਾਂ ਅਗਰ ਕੋਈ ਟੱਚ ਕਰਦਾ ਹੈਗਾ, ਤਾਂ ਇਹ ਬਲਾਤਕਾਰ ਜਾਂ ਕਤਲ, ਬਲਾਤਕਾਰ ਤੇ ਕਤਲ ਦੇ ਬਰਾਬਰ ਉਹਨੇ ਇਸ ਗੱਲ ਨੂੰ ਜੋੜ ਦਿੱਤਾ। ਹੁਣ ਆਪਾਂ ਦੋਸਤੋ ਸੋਚ ਕੇ ਦੇਖੋ ਕਿ ਇੱਕ ਜੇਕਰ ਕੋਈ ਕਿਸੇ ਦੇ ਥੱਪੜ ਮਾਰਦਾ, ਉਹ ਵੀ ਤਾਂ ਕਰਕੇ ਤੁਸੀਂ ਉਹਨੂੰ ਉਕਸਾਉਣੇ ਹੋ ਮੂਹਰੋਂ, ਤੁਸੀਂ ਉਹਦੀ ਅਣਖ ਨੂੰ ਵਿਗਾੜਦੇ ਹੋ, ਉਹ ਵੀ ਪੰਜਾਬ ਦੀ ਲੜਕੀ ਦੀ ਤੁਸੀਂ ਅਣਖ ਨੂੰ ਵਿਗਾੜੋਗੇ, ਉਹਦੀ ਮਾਂ ਦੀ ਅਣਖ ਨੂੰ ਵਿਗਾੜੋਗੇ। ਔਰ ਆਪ ਤਾਂ ਸਪਰਿੰਗ ਦੇ ਘੋੜਿਆਂ ਦੇ ਉੱਪਰ ਬੈਠ ਕੇ ਤੁਹਾਡੀਆਂ ਜਿਹੜੀਆਂ ਬਹਾਦਰੀ ਦੀਆਂ ਹੁਣ ਵੀਡੀਓ ਨੇ, ਲੋਕਾਂ ਨੂੰ ਸਾਰਾ ਹੀ ਪਤਾ ਲੱਗ ਗਿਆ। ਸਪਰਿੰਗ ਤੇ ਬਹਿ ਕੇ ਆਏਂ ਕਰਕੇ ਤੁਸੀਂ ਮਤਲਬ ਝਾਂਸੀ ਦੀ ਰਾਣੀ ਨਹੀਂ ਬਣਿਆ ਜਾਂਦਾ। ਬਹਿ ਕੇ ਸਪਰਿੰਗ ਵਾਲੇ ਘੋੜੇ ਤੇ ਤੇ ਪੰਗੇ ਲੈਣੇ ਸਿੰਘਾਂ ਨਾਲ, ਸਿੰਘਣੀਆਂ ਨਾਲ, ਇੱਥੇ ਜਵਾਬ ਫਿਰ ਇਦਾਂ ਹੀ ਮਿਲਦਾ ਹੁੰਦਾ ਹੈ। ਪਰ ਜਿਹੜਾ ਇਹਨੇ ਦੋਸਤੋ ਇਹ ਗੱਲ ਨੂੰ ਬਲਾਤਕਾਰ ਤੇ ਕਤਲ ਦੇ ਨਾਲ ਜੋੜਿਆ, ਉਹ ਇਹਦੇ ਮੱਤ ਦੀ ਕੰਗਾਲੀ ਦੀ ਸਿਰੀ, ਆਪਾਂ ਕਹਿ ਸਕਦੇ ਹਾਂ ਸਿਰਾ ਹੀ ਹੋ ਗਿਆ। ਕਿੱਥੇ ਬਲਾਤਕਾਰ, ਕਿੱਥੇ ਕਤਲ, ਕਿੱਥੇ ਥੱਪੜ।
ਤੂੰ ਮਤਲਬ ਆਪਦੇ ਆਪ ਨੂੰ ਅਗਰ ਬਾਈ ਚਾਂਸ, ਇਹ ਤਾਂ ਮੂਹਰੇ ਕੁਲਵਿੰਦਰ ਕੌਰ ਲੜਕੀ ਹੈ, ਅਗਰ ਕੋਈ ਲੜਕੇ ਨੇ ਥੱਪੜ ਮਾਰਿਆ ਹੁੰਦਾ ਇਹਦੇ, ਤਾਂ ਕੀ ਫਿਰ ਇਹ ਸਿੱਧਾ ਹੀ ਕਹਿੰਦੀ ਵੀ ਮੇਰੇ ਨਾਲ ਬਲਾਤਕਾਰ ਦਾ ਪਰਚਾ ਦਰਜ ਕਰੋ ਇਹਦੇ ਉੱਪਰ? ਦੇਖੋ ਦੋਸਤੋ, ਕੋਈ ਨਾ ਕੋਈ ਤਾਂ ਕਿਸੇ ਚੀਜ਼ ਦੀ ਮਾੜੀ ਮੋਟੀ ਯਾਰ ਹੱਦ ਹੁੰਦੀ ਹੈ। ਤੁਸੀਂ ਇਸ ਗੱਲ ਨੂੰ ਪਹਿਲਾਂ ਅੱਤਵਾਦ ਨਾਲ ਜੋੜਿਆ, ਫਿਰ ਤੁਸੀਂ ਖਾਲਿਸਤਾਨ ਨਾਲ ਜੋੜਿਆ, ਹੁਣ ਤੁਸੀਂ ਇਹਨੂੰ ਬਲਾਤਕਾਰ ਤੇ ਕਤਲ ਦੇ ਨਾਲ ਜੋੜਨਾ ਸ਼ੁਰੂ ਕਰ। ਬਲਾਤਕਾਰ ਤੇ ਕਤਲ ਦੇ ਵਾਲਾ ਜਿਹੜਾ ਇਹਦਾ ਬਿਆਨ ਹੈਗਾ, ਇਹਨੇ ਤਾਂ ਮਤਲਬ ਆਪਾਂ ਕਹਿ ਸਕਦੇ ਹਾਂ ਖੂਬ ਇਹਦੀ ਅਕਲ ਦਾ ਮੁਜ਼ਾਹਰਾ ਕਰ ਦਿੱਤਾ। ਤੇ ਦੋਸਤੋ, ਯੋਗਰਾਜ ਸਿੰਘ ਨੇ ਵੀ ਇਹਦੇ ਮਤਲਬ ਕੰਗਨਾ ਰਣੌਤ ਦੀ ਨਿਖੇਧੀ ਕੀਤੀ ਹੈ ਤੇ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੀ ਫਾਈਨਾਂਸ਼ਲੀ ਮਦਦ ਵੀ ਕਰਨ ਦਾ ਐਲਾਨ ਕੀਤਾ ਗਿਆ ਗਾ। ਇਹ ਵੀ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਗੱਲ ਹੈ। ਇੱਕ ਦਿਨ ਮੈਂ ਪਹਿਲਾਂ, ਜਿੱਦੇ ਪਹਿਲੇ ਦਿਨ ਦੀ ਇਹ ਗੱਲ ਹੈ, ਇੱਕ ਬੀਜੇਪੀ ਦਾ ਲੀਡਰ ਬੋਲ ਰਿਹਾ ਸੀਗਾ ਕਿ ਨੌਕਰੀ ਚਲੀ ਜਾਊਗੀ, ਉਹਨੂੰ ਤਾਂ ਲੀਡਰ ਬਣਾ ਦੇਣਗੇ ਕੁਝ ਲੋਕ ਆ ਕੇ। ਕਿਉਂ ਨਾ ਬਣਾਉਣ ਲੀਡਰ? ਤੁਸੀਂ ਕੰਗਨਾ ਰਣੌਤ ਨੂੰ ਟਿਕਟ ਦੇ ਦੇਵੋ ਸਿਰਫ ਕਿਸਾਨਾਂ ਦੇ ਖਿਲਾਫ ਬੋਲਣ ਕਰਕੇ, ਸਿਰਫ ਕਿਸਾਨਾਂ ਨੂੰ ਖਾਲਿਸਤਾਨੀ ਕਹਿਣ ਕਰਕੇ, ਮੂੰਹ ਦੇ ਵਿੱਚੋਂ ਅੱਗ ਉਗਲਣ ਕਰਕੇ, ਗੰਦ ਬੋਲਣ ਕਰਕੇ ਤੁਸੀਂ ਉਹਨੂੰ ਟਿਕਟ ਦੇ ਕੇ ਐਮਪੀ ਬਣਾ ਦਿੰਦੇ ਹੋ। ਤੇ ਅਗਰ ਉਹਦਾ ਹੰਕਾਰ ਤੋੜਨ ਵਾਲੀ ਲੜਕੀ ਜਿਹੜੀ ਉਹਦੀ ਔਕਾਤ ਉਹਨੂੰ ਯਾਦ ਕਰਾਉਂਦੀ ਹੈ, ਉਹਨੂੰ ਕਿਉਂ ਨਹੀਂ ਕੋਈ ਆਪਣਾ ਜਿਹੜਾ ਲੀਡਰ ਬਣਾ ਸਕਦੇ? ਅਗਰ ਤੁਸੀਂ ਐਮਪੀ ਬਣਾ ਸਕਦੇ ਹੋ ਤਾਂ ਅਸੀਂ ਉਹਨੂੰ ਐਮਐਲਏ, ਐਮਪੀ ਤਾਂ ਚੀਜ਼ ਹੀ ਕੋਈ ਗੱਲ ਨਹੀਂ। ਇਹਦਾ ਜਿਹੜਾ ਰੁਤਬਾ, ਇਹੋ ਜਿਹੇ ਜਿਹੜੇ ਲੋਕ ਸਾਡੇ ਪੰਜਾਬ ਦੇ ਵਿੱਚ, ਜਿਹੜੇ ਖਾਸ ਤੌਰ ਤੇ ਸਾਡੇ ਸਿੰਘਾਂ ਦੇ ਧੀਆਂ ਪੁੱਤਰ ਕੋਈ ਐਸਾ ਜਿਹੜਾ ਇਤਿਹਾਸ ਰਚਦੇ ਨੇ, ਇਹੋ ਜਿਹੇ ਲੋਕਾਂ ਦਾ ਜਿਹੜਾ ਮੂੰਹ ਤੋੜ ਜਵਾਬ ਦਿੰਦੇ ਨੇ, ਉਹਨਾਂ ਲਈ ਤਾਂ ਇਹ ਅਹੁਦੇ ਰੁਤਬੇ ਐਮਐਲਏ ਐਮਪੀ ਕੁਝ ਵੀ ਨਹੀਂ ਹੈਗਾ, ਇਹ ਤਾਂ ਕੁਝ ਵੀ ਨਹੀਂ ਹੈਗਾ। ਉਹਨਾਂ ਨੂੰ ਅਸੀਂ ਆਪਣੇ ਸਿਰਾਂ ਦਾ ਤਾਜ ਬਣਾ ਕੇ ਰੱਖਦੇ ਹਾਂ। ਇਹ ਤੂੰ ਕੀ ਬੋਲਿਆ ਕਿ ਤੁਸੀਂ ਮਤਲਬ ਉਹਨੂੰ ਲੀਡਰ ਬਣਾ ਦੋਗੇ? ਕਿਉਂ ਨਹੀਂ ਲੀਡਰ ਬਣਾਵਾਂਗੇ? ਅਗਰ ਤੁਸੀਂ ਲੀਡਰ ਬਣਾ ਸਕਦੇ ਹੋ ਜਾਂ ਬੇਵਕੂਫ ਲੜਕੀਆਂ ਨੂੰ, ਬੇਵਕੂਫ ਲੋਕਾਂ ਨੂੰ, ਜਿਹੜੇ ਲੋਕਾਂ ਨੇ ਜਿਵੇਂ ਕਹਿੰਦੇ ਹੁੰਦੇ ਨੇ ਬੋਲਣ ਤੋਂ ਸਿਵਾਏ, ਬਕਵਾਸ ਕਰਨ ਤੋਂ ਸਿਵਾਏ ਉਹਨਾਂ ਨੇ ਕੀਤਾ ਹੀ ਕੱਖ ਨਹੀਂ ਹੈਗਾ। ਸਾਡੇ ਤਾਂ ਅਗਲੇ ਨੇ ਆਪਦੀ ਸਾਰਾ ਕੁਝ ਦਾਅ ਤੇ ਲਾ ਕੇ, ਚਪੇੜ ਮਾਰ ਕੇ ਉਹਨੂੰ ਯਾਦ ਕਰਾਇਆਗਾ ਕਿ ਸਪਰਿੰਗਾਂ ਦੇ ਘੋੜੇ ਤੇ ਬਹਿ ਕੇ ਝਾਂਸੀ ਦੀ ਰਾਣੀ ਨਹੀਂ ਬਣਿਆ ਜਾਂਦਾ। ਇਹਦੇ ਲਈ ਆਪਦੀ ਜ਼ਿੰਦਗੀ ਕੁਰਬਾਨ ਕਰਨੀ ਪੈਂਦੀ ਹੈ, ਆਪਣੇ ਆਪ ਨੂੰ ਸਾਰਾ ਕੁਝ ਆਪਦਾ ਦਾਅ ਤੇ ਲਾਉਣਾ ਪੈਂਦਾ ਹੈ। ਸਪਰਿੰਗ ਦੇ ਘੋੜੇ ਤੇ ਬਹਿ ਕੇ ਐਂ ਕਰਕੇ ਕਰਕੇ ਕੈਮਰੇ ਨਾਲ ਅਟੈਕ ਤੇ ਤੁਸੀਂ ਸਕਰੀਨ ਦੇ ਉੱਪਰ ਦਿਖਾਉਂਦੇ ਨੇ ਜਿਵੇਂ ਬਹੁਤ ਬਈ ਵੱਡੀ ਝਾਂਸੀ ਦੀ ਰਾਣੀ ਆ ਰਹੀ ਆ, ਪਰ ਤੁਹਾਨੂੰ ਆਪਦੇ ਅੰਦਰ ਤਾਂ ਝਾਤੀ ਮਾਰਨੀ ਚਾਹੀਦੀ ਆ ਕਿ ਬੈਠੀ ਤਾਂ ਮੈਂ ਸਪਰਿੰਗ ਦੇ ਘੋੜੇ ਦੇ ਉੱਪਰ ਸੀ। ਤੁਹਾਨੂੰ ਤਾਂ ਕਮ ਸੇ ਕਮ ਪਤਾ ਹੁੰਦਾ ਹੀ ਆ, ਪਰ ਹੁਣ ਤੁਹਾਡੀਆਂ ਇਹ ਕਿਰਦਾਰ ਨੰਗੇ ਹੋ ਗਏ। ਪਹਿਲਾਂ ਤਾਂ ਨਹੀਂ ਜੀ ਮਤਲਬ ਇਹ ਪਤਾ ਲੱਗਦਾ ਹੁੰਦਾ, ਪਹਿਲਾਂ ਤਾਂ ਲੋਕਾਂ ਨੂੰ ਇਹ ਹੁੰਦਾ ਸੀ ਸ਼ਾਇਦ ਪਤਾ ਨਹੀਂ ਕਿੰਨੀ ਕੁ ਮਿਹਨਤ ਕਰਕੇ ਜਾਓ ਕਰਦੇ ਆ। ਹੁਣ ਤਾਂ ਤੁਹਾਡੀਆਂ ਸ਼ੂਟਿੰਗ ਕਰਦਿਆਂ ਦੀਆਂ ਵੀਡੀਓ ਬਾਹਰ ਆ ਜਾਂਦੀਆਂ ਨੇ ਹੁਣ, ਤੇ ਸਾਰਾ ਕੁਝ ਤੁਹਾਡਾ ਨੰਗਾ ਹੋ ਜਾਂਦਾ ਵੀ ਤੁਸੀਂ ਕਰਦੇ ਕੀ ਹੋ। ਸੋ ਦੋਸਤੋ, ਬੀਬੀ ਕੁਲਵਿੰਦਰ ਕੌਰ ਨੂੰ ਸਲਾਮ ਆ ਸਾਡੇ ਵੱਲੋਂ, ਔਰ ਅਸੀਂ ਵੀ ਜਲਦੀ ਕੋਈ ਨਾ ਕੋਈ ਉਹਨਾਂ ਬਾਰੇ ਜਿਹੜਾ ਆਪਣੇ ਦੋਸਤਾਂ ਨਾਲ ਸਲਾਹ ਕਰਕੇ ਕੋਈ ਨਾ ਕੋਈ ਐਲਾਨ ਜ਼ਰੂਰ ਕਰਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।